ਖੱਬੇ ਬੰਨੇ ਜਦੋਂ ਆਪਾਂ ਪਰਕਰਮਾ ਸ਼ੁਰੂ ਕਰਦੇ, ਬਾਬਾ ਦੀਪ Singh ਸਾਹਿਬ ਦੀ ਯਾਦਗਾਰ ਆਉਂਦੀ ਹੈ। ਉੱਥੇ ਭਾਈ ਮੋਹਨ Singh ਆਪਣੀ ਸਿੰਘਣੀ ਤੇ ਦੋ ਬੱਚੀਆਂ ਸਤਨਾਮ ਕੌਰ ਤੇ ਵਾਹਿਗੁਰੂ ਕੌਰ ਦੇ ਨਾਲ ਉੱਪਰ ਬੈਠੇ ਸਨ। ਉਹਨਾਂ ਦੀ ਸਿੰਘਣੀ ਕਹਿਣ ਲੱਗੀ ਭਾਈ ਮੋਹਨ Singh ਜੀ ਨੂੰ ਕਿ ਟੈਂਕ ਅੰਦਰ ਆ ਗਏ, ਤੋਪਾਂ ਆ ਗਈਆਂ, ਹੁਣ ਸਾਡਾ ਬਚਣਾ ਮੁਸ਼ਕਲ ਹੈ, ਬੱਚਿਆਂ ਨੂੰ ਬਚਾ ਲਈਏ ਕਿਤੇ ਪਿਛਲੇ ਬੰਨਿਓਂ ਦੀ ਨਿਕਲ ਕੇ ਅਗਲੇ ਬੰਨੇ ਨੂੰ, ਹੋਰ ਕਿਸੇ ਬੰਨੇ ਨੂੰ ਚਲੇ ਜਾਈਏ। ਵੇਖੋ ਗੁਰੂ ਦੇ ਸਿੰਘਾਂ ਦਾ ਜਜ਼ਬਾ, ਜਬ ਆਵ ਕੀ ਔਧ ਨਿਧਾਨ ਬਨੇ, ਅਤ ਹੀ ਰਣ ਮੈਂ ਤਬ ਜੂਝ ਮਰੋ। ਗੁਰੂ ਸਾਹਿਬ ਜੀ ਦਾ ਫਰਮਾਨ, ਉਸੇ ਤੇ ਪਹਿਰਾ ਦਿੰਦੇ ਹੋਏ ਭਾਈ ਮੋਹਨ Singh ਕਹਿਣ ਲੱਗੇ ਆਪਣੀ ਸਿੰਘਣੀ ਨੂੰ, ਨਹੀਂ, ਇਹ ਟੈਂਕ ਨਹੀਂ ਆਏ, ਇਹ ਗੁਰੂ ਸਾਹਿਬ ਜੀ ਨੇ ਸਾਨੂੰ ਸ਼ਹਾਦਤ ਦਾ ਸੁਨੇਹਾ ਭੇਜਿਆ। ਤੇ ਜਦੋਂ ਹੁਣ ਵਾਰੀ ਆਈ ਹੈ ਰਣ ਦੇ ਵਿੱਚ ਜੂਝਣ ਦੀ, ਜਦੋਂ ਘੇਰਾ ਪਿਆ, ਤਾਂ ਅਸੀਂ ਇਸ ਪਵਿੱਤਰ ਪਰਿਕਰਮਾ ਦਾ ਗੁਰੂ ਸਾਹਿਬ ਜੀ ਨੂੰ ਛੱਡ ਕੇ ਚਲੇ ਜਾਈਏ, ਇਹ ਨਹੀਂ ਹੋ ਸਕਦਾ। ਤਾਂ ਸੁਣੋ ਧਿਆਨ ਦੇ ਨਾਲ ਬੱਚਿਓ, ਜਦੋਂ ਟੈਂਕ ਅੰਦਰ ਦਾਖਲ ਹੋਏ ਪਰਿਕਰਮਾ ਦੇ ਵਿੱਚ, ਭਾਈ ਮੋਹਨ Singh ਜੀ ਨੇ ਆਪਣੀ ਬੇਟੀ ਸਤਨਾਮ ਕੌਰ ਦੇ ਲੱਕ ਦੇ ਨਾਲ ਬੰਬ ਬੰਨ੍ਹਿਆ, ਇੱਕ ਟੈਂਕ ਦੇ ਉੱਤੇ ਸੁੱਟਿਆ, ਤੂੰਬਾ ਤੂੰਬਾ ਹੋ ਕੇ ਉਹਨਾਂ ਦੀ ਬੇਟੀ ਉੱਡ ਗਈ, ਨਾਲ ਹੀ ਟੈਂਕ ਉਡਾ ਦਿੱਤਾ। ਦੂਸਰਾ ਟੈਂਕ ਆਇਆ, ਆਪਣੀ ਬੇਟੀ ਵਾਹਿਗੁਰੂ ਕੌਰ ਦੇ ਲੱਕ ਦੇ ਨਾਲ, ਪਰਨੇ ਦੇ ਨਾਲ ਬੰਬ ਬੰਨ੍ਹਿਆ, ਦੂਜਾ ਟੈਂਕ ਉਡਾ ਦਿੱਤਾ। ਤੇ ਜਦੋਂ ਦੋ ਟੈਂਕ ਮਗਰੋਂ ਇਕੱਠੇ ਆ ਗਏ, ਉਹਨਾਂ ਨੂੰ ਪਤਾ ਲੱਗ ਗਿਆ ਕਿ ਉੱਪਰੋਂ ਬੰਬ ਡਿੱਗ ਰਹੇ ਨੇ, ਆਤਮਘਾਤੀ ਹਮਲੇ ਹੋ ਰਹੇ ਨੇ। ਦੋ ਤਿੰਨ ਇਕੱਠੇ ਭੇਜਣ ਦੀ ਕੋਸ਼ਿਸ਼ ਕੀਤੀ ਅੰਦਰ ਟੈਂਕ ਆਰਮੀ ਨੇ, ਤਾਂ ਭਾਈ ਮੋਹਨ Singh ਨੇ ਅਰਦਾਸਾਂ ਸੋਧ ਕੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਇੱਕ ਬੰਬ ਆਪਣੇ ਲੱਕ ਨਾਲ ਬੰਨ੍ਹਿਆ, ਇੱਕ ਆਪਣੀ ਸਿੰਘਣੀ ਦੇ ਲੱਕ ਨਾਲ ਬੰਨ੍ਹਿਆ ਔਰ ਜੈਕਾਰੇ ਛੱਡ ਕੇ, ਛਾਲ ਮਾਰ ਕੇ ਬਰਾਂਡੇ ਦੇ ਉੱਤੋਂ ਦੀ ਟੈਂਕਾਂ ਦੇ ਉੱਤੇ ਤੂੰਬਾ ਤੂੰਬਾ ਕਰਕੇ ਟੈਂਕ ਉਡਾ ਦਿੱਤੇ। ਪਰ ਗੁਰੂ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਬਾਬਾ ਦੀਪ Singh ਸਾਹਿਬ ਜੀ ਦੀ ਯਾਦਗਾਰ ਤੋਂ ਅੱਗੇ ਕੋਈ ਟੈਂਕ ਨਹੀਂ ਜਾਣ ਦਿੱਤਾ। ਸੋ ਬੱਚਿਓ, ਐਸੀ ਸੀ ਉਹਨਾਂ ਦੀ ਸ਼ਖਸੀਅਤ।